ਆਂ, ਭਾਵੇਂ ਅਸੀਂ ਚਿੰਤਾ ਵਿੱਚ ਗੁਆਚੇ ਆਂ, ਭਾਵੇਂ ਅਸੀਂ ਫਿਕਰਾਂ ਵਿੱਚ ਗੁਆਚੇ ਆਂ, ਭਾਵੇਂ ਅਸੀਂ ਲੜਾਈ ਝਗੜਿਆਂ ਵਿੱਚ ਗੁਆਚੇ ਆਂ, ਭਾਵੇਂ ਬਿਮਾਰੀਆਂ ਦੇ ਵਿੱਚ ਗੁਆਚੇ ਆਂ, ਕਿਸੇ ਵੀ ਪਰੇਸ਼ਾਨੀ ਦੇ ਵਿੱਚ ਗੁਆਚੇ ਆਂ, ਭਾਵੇਂ ਸਾਡੇ ਅੰਦਰ ਵਿਰਸਾ ਵੰਡ ਲੈਣ ਦਾ ਗੁਨਾਹ ਆ, ਪਾਪ ਆ, ਸਾਡੇ ਮਨ ਵਿੱਚ ਚੱਲ ਰਿਹਾ ਏ। ਜੇਕਰ ਅਸੀਂ ਗੁਆਚੇ ਆਂ, ਤਾਂ ਵਚਨ 'ਚ ਲਿਖਿਆ, ਗੁਆਚਿਆਂ ਨੂੰ ਕੀ ਕਰਨ ਆਇਆ ਏ? ਭਾਲਣ ਆਇਆ ਮੇਰੇ ਭੈਣੋ। ਤੇ ਪ੍ਰਭੂ ਯਿਸੂ ਮਸੀਹ ਨੇ ਆਖਿਆ, ਮੈਨੂੰ ਕਿਸੇ ਨੇ ਨਿਆਈ ਨਹੀਂ ਠਹਿਰਾਇਆ ਤੁਹਾਡੇ ਉੱਤੇ ਕਿ ਮੈਂ ਤੁਹਾਡਾ ਵਿਰਸਾ ਤੁਹਾਨੂੰ ਦੁਆਵਾਂ। ਮੈਂ ਤੁਹਾਨੂੰ ਬਚਾਉਣ ਦੇ ਲਈ ਆਇਆ, ਮੈਂ ਤੁਹਾਨੂੰ ਸ਼ਿਫਾ ਦੇਣ ਦੇ ਲਈ ਆਇਆ, ਮੈਂ ਤੁਹਾਨੂੰ ਸਵਰਗ ਰਾਜ ਲਈ ਤਿਆਰ ਕਰਨ ਦੇ ਲਈ ਆਇਆ। ਤੋ ਜਿਨ੍ਹਾਂ ਜੀਵਨਾਂ ਦੇ ਵਿੱਚ ਪਰਮੇਸ਼ਵਰ ਦਾ ਭੈ ਨਹੀਂ, ਪਰਮੇਸ਼ਵਰ ਦਾ ਡਰ ਨਹੀਂ, ਉਹਨਾਂ ਜ਼ਿੰਦਗੀਆਂ ਵਿੱਚ ਪਾਪ ਆ ਮੇਰੇ ਭੈਣੋ ਤੇ ਭਾਈਓ। ਉਹ ਅੱਜ ਵੀ ਉਹੀ ਕੰਮ ਕਰਦੇ ਆ, ਅੱਜ ਵੀ ਗਾਲਾਂ ਕੱਢਦੇ ਆ, ਅੱਜ ਵੀ ਮੰਦਾ ਬੋਲਦੇ ਆ, ਅੱਜ ਵੀ ਚੁਗਲੀ ਕਰਦੇ ਆ, ਅੱਜ ਵੀ ਨਸ਼ੇ ਖਾਂਦੇ ਆ, ਅੱਜ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਉਲਟ ਉਲਟ ਖਿਆਲ ਚੱਲ ਰਹੇ ਆ। ਤੋ ਅੱਜ ਵੀ ਖੁਦਾ ਦੀ ਇਬਾਦਤ ਨਹੀਂ ਕਰਦੇ, ਉਹ ਭਗਤੀ ਨਹੀਂ ਕਰਦੇ, ਉਹ ਕੰਟੀਨਿਊ ਪ੍ਰਾਰਥਨਾ ਨਹੀਂ ਕਰਦੇ। ਇਹ ਇੱਕ ਮਨੁੱਖ ਵਿਰਸੇ ਨੂੰ ਵੰਡ ਲੈਣ ਦੀਆਂ ਗੱਲਾਂ ਕਰ ਰਿਹਾ ਹੈ ਔਰ ਇੱਕ ਮਨੁੱਖ ਵਿਰਸੇ ਨੂੰ ਵੰਡਣ ਦੀਆਂ ਗੱਲਾਂ ਕਰ ਰਿਹਾ ਹੈ। ਹਾਲੇਲੂਇਆ। ਇੱਕ ਮਨੁੱਖ ਜਿਹੜਾ ਆ, ਉਹ ਆਪਣੇ ਭਾਈ ਦੇ ਕੋਲੋਂ ਆਵਦਾ ਵਿਰਸਾ ਲੈਣ ਦੀਆਂ ਗੱਲਾਂ ਕਰ ਰਿਹਾ ਹੈ ਔਰ ਇੱਕ ਮਨੁੱਖ ਹੈ ਜਿਹੜਾ ਆਪਣਾ ਵਿਰਸਾ ਵੰਡਣ ਦੀਆਂ ਗੱਲਾਂ ਕਰ ਰਿਹਾ ਹੈ। ਮੇਰੇ ਭੈਣੋ ਤੇ ਭਾਈਓ, ਜਿਹੜੇ ਲਾਲਚ ਦੇ ਮਾਰੇ ਲੈਂਦੇ ਆ, ਉਹ ਕਦੇ ਪ੍ਰਤੀਫਲ ਨਹੀਂ ਪਾਉਂਦੇ। ਤੇ ਜਿਹੜੇ ਬਿਨਾਂ ਲਾਲਚ ਤੋਂ ਵੰਡਦੇ ਆ ਜ਼ੱਕੀ ਦੀ ਤਰ੍ਹਾਂ, ਪਰਮੇਸ਼ਵਰ ਉਹਨਾਂ ਨੂੰ ਬਲੈਸ ਕਰਦਾ ਹੈ, ਉਹਨਾਂ ਨੂੰ ਆਪਣੇ ਕੰਮਾਂ ਦੇ ਲਈ ਚੁਣਦਾ ਹੈ, ਮੇਰੇ ਭੈਣੋ ਤੇ ਭਾਈਓ। ਹਾਲੇਲੂਇਆ, ਹਾਲੇਲੂਇਆ। ਇੱਕ ਪਿਤਾ ਦੇ ਦੋ ਬੇਟੇ ਸੀਗੇ। ਇੱਕ ਨੇ ਆਪਣਾ ਵਿਰਸਾ ਵੰਡਾ ਕੇ ਦੂਰ ਦੇਸ਼ ਚਲਾ ਗਿਆ, ਆਪਣਾ ਧਨ ਦੌਲਤ ਮੌਜ ਮਸਤੀਆਂ ਵਿੱਚ ਉਡਾ ਦਿੱਤਾ। ਲੇਕਿਨ ਵਚਨ 'ਚ ਲਿਖਿਆ, ਇੱਕ ਦਿਨ ਉੱਥੇ ਕਾਲ ਪੈ ਗਿਆ ਤੇ ਜਦੋਂ ਕਾਲ ਪਿਆ ਤੇ ਉਹਦਾ ਪਿਤਾ ਦੀ ਯਾਦ ਆਈ, ਕਿਉਂਕਿ ਉੱਥੇ ਕਾਲ ਦੇ ਸਮੇਂ ਦੇ ਵਿੱਚ ਖਾਣ ਨੂੰ ਪੀਣ ਨੂੰ ਕੁਝ ਵੀ ਨਾ ਮਿਲਿਆ। ਪਰ ਵਚਨ ਦੇ ਵਿੱਚ ਲਿਖਿਆ ਹੈ, ਜਦੋਂ ਉਹਨੂੰ ਆਪਣੇ ਪਿਤਾ ਦੀ ਯਾਦ ਆਈ ਤੇ ਪਿਤਾ ਨੇ ਉਹਨੂੰ ਗਲ ਨਾਲ ਲਾ ਲਿਆ। ਮੇਰੇ ਭੈਣੋ ਤੇ ਭਾਈਓ, ਸਾਡਾ ਪਿਤਾ ਜਿਹਨੇ ਤੁਹਾਡੇ ਤੇ ਮੇਰੇ ਬਦਲੇ ਜਾਨ ਦਿੱਤੀ, ਅੱਜ ਵੀ ਉਹ ਆਪਣੇ ਹੱਥ ਫੈਲਾ ਕੇ ਖੜਿਆ ਹੈ। ਉਹ ਅੱਜ ਵੀ ਤੁਹਾਨੂੰ ਗਲ ਨਾਲ ਲਾਉਣਾ ਚਾਹੁੰਦਾ ਹੈ। ਅੱਜ ਵੀ ਉਹ ਚਾਹੁੰਦਾ ਹੈ ਕਿ ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਤੇ ਸ਼ਾਂਤੀ ਦਿਆਂਗਾ। ਅੱਜ ਵੀ ਉਹ ਤੁਹਾਡੇ ਪਾਪ ਮਾਫ ਕਰਦਾ ਹੈ, ਅੱਜ ਵੀ ਤੁਹਾਡੇ ਗੁਨਾਹ ਮਾਫ ਕਰਦਾ ਹੈ, ਅੱਜ ਵੀ ਉਹ ਤੁਹਾਨੂੰ ਚੰਗਾਈ ਦਿੰਦਾ ਹੈ। ਅੱਜ ਵੀ ਉਹ ਕਹਿੰਦਾ ਕਿ ਦੁਆਵਾਂ ਕਰੋ, ਪ੍ਰਾਰਥਨਾ ਕਰੋ, ਹਰ ਰੋਜ਼ ਧੰਨਵਾਦ ਕਰੋ।
ਤਾਂ ਕਿ ਮੇਰੇ ਤੁਹਾਡੇ ਘਰ ਵਿੱਚ ਸੰਗਤੀ ਹੋਏ। ਹਾਲੇਲੂਇਆ। ਤੋ ਸਭ ਕੁਝ ਵਚਨ ਦੇ ਅਨੁਸਾਰ ਇੱਥੇ ਰਹਿ ਜਾਣਾ ਆ ਮੇਰੇ ਭੈਣੋ ਤੇ ਭਾਈਓ, ਕੁਝ ਵੀ ਨਾਲ ਨਹੀਂ ਜਾਣਾ, ਜਿੱਦਾਂ ਆਇਆ ਓਦਾਂ ਹੀ ਜਾਣਾ ਆ। ਪਰ ਜਿਹੜੇ ਤੁਸੀਂ ਖੁਦਾ ਦੇ ਵਿੱਚ ਕੰਮ ਕੀਤੇ, ਉਹ ਕੰਮਾਂ ਨੇ ਤੁਹਾਡੇ ਨਾਲ ਜਾਣਾ ਆ ਮੇਰੇ ਭੈਣੋ। ਹਾਲੇਲੂਇਆ, ਹਾਲੇਲੂਇਆ। ਔਰ ਜ਼ੱਕੀ ਕਹਿੰਦਾ ਏ, ਕਹਿੰਦਾ, ਪ੍ਰਭੂ ਜੀ, ਜੇ ਤੁਸੀਂ ਕਹੋ, ਜੇ ਮੈਂ ਇਹਨਾਂ ਤੋਂ ਕੋਈ ਵਿਆਜ ਲੈ ਕੇ, ਤਾਂ ਮੈਂ ਚੌਗੁਣਾ ਇਹਨਾਂ ਨੂੰ ਮੋੜ ਦਿੰਦਾ ਆ। ਹਾਲੇਲੂਇਆ। ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਪ੍ਰਭੂ ਯਿਸੂ ਮਸੀਹ ਗੁਆਚਿਆਂ ਨੂੰ ਭਾਲਣ ਦੇ ਲਈ ਆਇਆ ਆ। ਉਹਨੂੰ ਪਤਾ ਲੱਗ ਗਿਆ ਕਿ ਪਰਮੇਸ਼ਵਰ ਦਾ ਪੁੱਤਰ ਆ। ਉਹਨੂੰ ਪਤਾ ਲੱਗ ਗਿਆ ਕਿ ਆਨੰਦ ਅਤੇ ਸ਼ਾਂਤੀ ਦੇਣ ਵਾਲਾ ਪਰਮੇਸ਼ਵਰ ਆ। ਤੇ ਮੇਰੇ ਭੈਣੋ ਤੇ ਭਾਈਓ, ਸ਼ਾਂਤੀ ਉਦੋਂ ਘਰ ਵਿੱਚ ਠਹਿਰੇਗੀ ਜਦੋਂ ਸਾਡਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਪਰਫੈਕਟ ਹੋਏਗਾ। ਅੱਜ ਇਸ ਧਰਤੀ ਤੇ ਵਿਰਸੇ ਵੰਡਣ ਦੀਆਂ ਗੱਲਾਂ ਹੋ ਰਹੀਆਂ ਨੇ, ਅੱਜ ਇਸ ਧਰਤੀ ਤੇ ਭਾਂਡੇ ਵੰਡਣ ਦੀਆਂ ਗੱਲਾਂ ਹੋ ਰਹੀਆਂ ਨੇ, ਅੱਜ ਇਸ ਧਰਤੀ ਤੇ ਬਹੁਤ ਕੁਝ ਹੋ ਰਿਹਾ ਮੇਰੇ ਭੈਣੋ ਤੇ ਭਾਈਓ। ਪਰ ਮੈਂ ਕਹਿੰਦਾ ਵੰਡਣ ਦੇ ਬਜਾਏ ਯਿਸੂ ਦੇ ਪਿੱਛੇ ਤੁਰੋ। ਪਤਰਸ ਯਿਸੂ ਪਿੱਛੇ ਤੁਰਿਆ ਤੇ ਪਤਰਸ ਨੂੰ ਯਿਸੂ ਮਸੀਹ ਨੇ ਆਖਿਆ, ਮੈਂ ਤੈਨੂੰ ਮੱਛੀਆਂ ਦਾ ਨਹੀਂ, ਮਨੁੱਖਾਂ ਦਾ ਸ਼ਿਕਾਰੀ ਬਣਾਵਾਂਗਾ। ਯਿਸੂ ਪਿੱਛੇ ਚੱਲੋ ਤੇ ਸਭ ਕੁਝ ਤੁਹਾਨੂੰ ਮਿਲੇਗਾ। ਹਾਲੇਲੂਇਆ। ਸੋ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਲੈਸ ਕਰੇ, ਬਰਕਤ ਦੇ। ਜੈ ਮਸੀਹ।